ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਜੀ ਸ਼ਾਮ ਸੁੰਦਰ ਮੱਲਨ।
ਠੀਕ ਹੈ ਜੀ। ਮੱਲਨ ਸਾਹਿਬ, ਕੱਲ੍ਹ ਸ਼੍ਰੀ ਰਾਮਲੀਲਾ ਧਰਮ ਕਮੇਟੀ ਮਸਜਿਦ ਚੌਂਕ ਵੱਲੋਂ ਪਹਿਲੀ ਰਾਮਲੀਲਾ ਸ਼ੁਰੂ ਕੀਤੀ ਗਈ ਸੀ। ਤੁਹਾਡੀ ਗੈਰ ਹਾਜ਼ਰੀ ਤੇ ਤੁਹਾਡੇ ਨਾਲ ਜਿਹੜੇ ਮਿਸ਼ਰਾ ਜੀ ਬੈਠੇ ਨੇ, ਇਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ ਕੀ ਸੀ?
ਗੈਰ ਹਾਜ਼ਰੀ ਦਾ ਕਾਰਨ ਕੋਈ ਨਹੀਂ ਸੀਗਾ ਜੀ। ਐਤਕੀ ਮੇਰੀ ਆਪਣਾ ਪ੍ਰਸਤਾਵ ਸੀਗਾ ਕਮੇਟੀ ਨੂੰ ਜਿਹੜਾ ਮੈਂ ਰੱਖਿਆ ਸੀ ਵੀ ਪਹਿਲਾਂ ਤਾਂ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਹਾਰਟ ਦਾ, ਥੋੜ੍ਹਾ ਮੈਂ ਸਿਹਤ ਹਾਂਜੀ, 2024।
ਨਵੰਬਰ 2024।
ਮੈਂ ਥੋੜ੍ਹਾ ਸਿਹਤ ਤੋਂ ਠੀਕ ਨਹੀਂ ਸੀ। ਮੈਂ ਕਮੇਟੀ ਨੂੰ ਕਿਹਾ ਸੀ ਕਿ ਮੈਂ ਤੁਹਾਡੀ ਫਾਈਨੈਂਸ਼ੀਅਲੀ ਹੈਲਪ ਜ਼ਰੂਰ ਕਰੂੰਗਾ, ਮੈਂ ਸਰੀਰਕ ਹੈਲਪ ਐਤਕੀ ਰਾਮਲੀਲਾ ਦੀ ਨਹੀਂ ਕਰ ਪਾਊਂਗਾ। ਠੀਕ। ਲੇਕਿਨ ਇਨ ਬਿਟਵੀਨ ਪੰਜਾਬ ਦੇ ਹਾਲਾਤ ਇੱਦਾਂ ਦੇ ਹੋ ਗਏ ਕਿ ਹੜ੍ਹ ਆ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਏ ਜ਼ਿਮੀਂਦਾਰਾਂ ਦੇ, ਵਪਾਰੀ ਭਰਾਵਾਂ ਦੇ। ਸਾਡੀ ਇੱਕ ਮੀਟਿੰਗ ਰਾਮਲੀਲਾ ਕਮੇਟੀ ਦੇ ਮੈਂਬਰਾਂ ਦੀ ਤੇ ਕਲਾਕਾਰਾਂ ਦੀ ਕਪੂਰਥਲੇ ਦੇ ਇੱਕ ਹੋਟਲ ਦੇ ਵਿੱਚ ਹੋਈ, ਜਿੱਥੇ ਮੈਂ ਇੱਕ ਪ੍ਰਸਤਾਵ ਰੱਖਿਆ ਕਿ ਜੇਕਰ ਆਪਾਂ ਐਤਕੀ ਇਹਨੂੰ ਪੰਜਾਬ ਦੇ ਹੜ੍ਹਾਂ ਨੂੰ ਸਾਹਮਣੇ ਰੱਖਦੇ ਹੋਏ, ਕਿਉਂਕਿ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋਇਆ ਹੈ, ਜਾਨੀ ਨੁਕਸਾਨ ਵੀ ਹੋਇਆ, ਉਹਨਾਂ ਦੇ ਜਾਨਵਰਾਂ ਦਾ ਨੁਕਸਾਨ ਵੀ ਹੋਇਆ ਔਰ ਵਪਾਰੀਆਂ ਦਾ ਮੱਕੀ ਦਾ ਵੀ ਔਰ ਝੋਨੇ ਦਾ ਨੁਕਸਾਨ ਵੀ ਹੋਇਆ। ਜੇ ਆਪਾਂ ਐਤਕੀ ਰਾਮਲੀਲਾ ਕਮੇਟੀ ਵੱਲੋਂ ਰਾਮਲੀਲਾ ਦੁਸਹਿਰਾ ਨਾ ਮਨਾਈਏ ਔਰ ਉੱਤੇ ਜਿੰਨੇ ਪੈਸੇ ਲੱਗਦੇ ਆ, ਉਹ ਪੈਸੇ ਆਪਾਂ ਕਪੂਰਥਲੇ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਜਾਂ ਆਪਾਂ ਕਿਸੇ ਇੱਕ ਦੋ ਪਿੰਡਾਂ ਜਾ ਕੇ ਲੋਕਾਂ ਨੂੰ, ਉਹਨਾਂ ਨੂੰ ਦਈਏ, ਜਿਨ੍ਹਾਂ ਦੀਆਂ ਛੱਤਾਂ ਢੱਠ ਚੁੱਕੀਆਂ, ਜਿਨ੍ਹਾਂ ਦੇ ਜਾਨਵਰ ਮਰ ਗਏ ਹੋਏ। ਮੈਂ ਪ੍ਰਸਤਾਵ ਰੱਖਿਆ ਸੀ, ਜਿਹਦੇ ਕਾਰਨ ਇੱਕ ਦੋ ਮੈਂਬਰਾਂ ਨੇ ਤਾਂ ਮੰਨ ਲਿਆ, ਲੇਕਿਨ ਜ਼ਿਆਦਾ ਮਤਲਬ ਮੈਂਬਰਾਂ ਨੇ ਇਸ ਨੂੰ ਮੰਨਣ ਤੋਂ ਇਨਕਾਰੀ ਕਰਤੀ। ਡਾਇਰੈਕਟਰ ਮਿਸ਼ਰਾ ਸਾਹਿਬ ਨੇ ਵੀ ਕਿਹਾ ਵੀ ਮੱਲਨ ਸਾਹਿਬ, ਪ੍ਰਧਾਨ ਜਿਹੜੀ ਗੱਲ ਕਹਿੰਦੇ ਆ, ਬਿਲਕੁਲ ਸਹੀ ਕਹਿੰਦੇ ਆ, ਵੀ ਆਪਾਂ ਐਤਕੀ ਰਾਮਲੀਲਾ ਨਾ ਵੀ ਕਰਾਂਗੇ ਤੇ ਗਰੀਬ ਲੋਕਾਂ ਦਾ ਆਪਾਂ ਸਾਥ ਦੇਵਾਂਗੇ। ਉਹ ਵੀ ਇੱਕ ਪ੍ਰਭੂ ਰਾਮ ਦੀ ਭਗਤੀ ਆ, ਕਿਉਂਕਿ ਉਹ ਪ੍ਰਭੂ ਰਾਮ ਦੇ ਹੀ ਬਣਾਏ ਹੋਏ ਬੰਦੇ ਆ। ਲੇਕਿਨ ਉਹਨੂੰ ਨਾ ਮੰਨਦੇ ਹੋਏ ਫਿਰ ਮੈਂ ਜਦੋਂ ਮੈਂ ਦੇਖਿਆ ਕਿ ਮੇਰੀ ਇੱਕ ਗੱਲ ਨਹੀਂ ਮੰਨੀ ਜਾ ਰਹੀ, ਫਿਰ ਮੈਂ ਉੱਠ ਕੇ ਬਾਹਰ ਆ ਗਿਆ ਔਰ ਇਹ ਕਹਿ ਕੇ ਆ ਗਿਆ ਕਿ ਠੀਕ ਆ, ਤੁਸੀਂ ਫਿਰ ਰਾਮਲੀਲਾ ਜਿਹੜੀ ਮਨਾਉਣੇ ਚਾਹੁੰਦੇ ਤੁਸੀਂ ਮਨਾਓ, ਮੈਂ ਇਹਦੇ ਵਿੱਚ ਸੰਮਿਲਿਤ ਨਹੀਂ ਹੋਊਂਗਾ, ਮੈਂ ਤੁਹਾਡਾ ਫਾਈਨੈਂਸ਼ੀਅਲੀ ਸਹਿਯੋਗ ਕਰੂੰਗਾ। ਫਾਈਨੈਂਸ਼ੀਅਲੀ ਸਹਿਯੋਗ ਦੇ ਵਿੱਚ ਮੈਂ ਲੱਖ ਰੁਪਇਆ ਦੇਣਾ ਸੀ, ਮੈਂ ਉਹਨਾਂ ਨੂੰ 50,000 ਰੁਪਇਆ ਦੇ ਚੁੱਕਾ ਸੀ, 50,000 ਰੁਪਇਆ ਹੋਰ ਦੇਣਾ ਸੀ। ਇਨ ਬਿਟਵੀਨ ਜਦੋਂ ਹੋਟਲ ਦੇ ਵਿੱਚ ਵਾਰਤਾਲਾਪ ਇਸ ਬਾਰੇ ਹੋਈ, ਉਹਨੇ ਥੋੜ੍ਹਾ ਜਿਹਾ ਬਹਿਸ ਦਾ ਰੂਪ ਧਾਰਨ ਕਰ ਲਿਆ, ਜਿਸ ਪ੍ਰਤੀ ਮੈਂ ਉੱਠ ਕੇ ਉੱਥੋਂ ਹੋਟਲ ਚੋਂ ਆ ਗਿਆ। ਤੇ ਅਗਲੇ ਹੀ ਦਿਨ, ਮੈਂ ਮੈਂਬਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਮੇਰੇ ਘਰ ਆਣ ਕੇ ਮੈਨੂੰ 50,000 ਰੁਪਇਆ ਵੀ ਮੋੜਤਾ। ਮੈਂ ਉਹਨਾਂ ਨੂੰ ਪੁੱਛਿਆ ਵੀ 50,000 ਰੁਪਇਆ ਤੁਸੀਂ ਕਿਉਂ ਮੋੜ ਰਹੇ ਹੋ? ਉਹਨਾਂ ਨੇ ਕੁਝ ਕਿਹਾ ਤਾਂ ਨਹੀਂ, ਲੇਕਿਨ ਮੈਂ ਸਮਝ ਗਿਆ ਵੀ ਇਹਨਾਂ ਨੇ ਫੈਸਲਾ ਕੀਤਾ ਹੋਊਗਾ, ਜੇ ਪ੍ਰਧਾਨ ਮੱਲਨ ਨੇ ਰਾਮਲੀਲਾ ਕਮੇਟੀ ਦਾ ਸਹਿਯੋਗ ਨਹੀਂ ਦੇਣਾ ਤੇ ਅਸੀਂ ਪੈਸਿਆਂ ਦਾ ਸਹਿਯੋਗ ਵੀ ਨਹੀਂ ਲੈਣਾ। ਜਦੋਂ ਮੈਨੂੰ ਉਹਨਾਂ ਨੇ 50,000 ਰੁਪਏ ਦਿੱਤਾ, ਮੈਂ ਸਗੋਂ ਅੱਗੋਂ ਕਿਹਾ ਵੀ ਮੈਂ ਪ੍ਰਧਾਨ ਨਾਤੇ ਇੱਕ ਤੁਹਾਨੂੰ ਬੇਨਤੀ ਕਰਦਾ, ਜੇ ਮੇਰਾ ਤੁਸੀਂ ਐਤਕੀ ਸਹਿਯੋਗ ਨਹੀਂ ਲੈਣਾ ਤੇ ਮੇਰਾ ਪਿਛਲੇ 20 ਸਾਲਾਂ ਦਾ ਵੀ ਜਿਹੜਾ ਫਾਈਨੈਂਸ਼ੀਅਲ ਸਹਿਯੋਗ ਦਿੱਤਾ ਹੋਇਆ, ਫਿਰ ਉਹ ਵੀ ਵਾਪਸ ਦੇ ਦਿਓ। ਜੇ ਅਣਖ ਦਿਖਾਣੀ ਹੈ ਤੇ ਪੂਰੀ ਤਰ੍ਹਾਂ ਦਿਖਾ ਦਿਓ, ਤਾਂ ਕਿ ਉਹ ਪੈਸੇ ਵੀ ਮੈਂ ਉਹਨਾਂ ਗਰੀਬ ਲੋਕਾਂ ਨੂੰ ਦੇ ਸਕਾਂ ਜਿਹੜੇ ਹੜ੍ਹ ਪੀੜਤਾਂ ਨੂੰ, ਉਹਨਾਂ ਦੇ ਕੰਮ ਆ ਜਾਣਗੇ। ਉਹਨਾਂ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ, ਲੇਕਿਨ ਮਿਸ਼ਰਾ ਸਾਹਿਬ ਨੇ ਮੇਰਾ ਪੂਰਾ ਸਮਰਥਨ ਕੀਤਾ ਵੀ ਪ੍ਰਧਾਨ ਜੀ ਬਿਲਕੁਲ ਠੀਕ ਕਹਿ ਰਹੇ ਆ। ਇਸ ਕਰਕੇ ਨਾ ਹੀ ਉਹਨਾਂ ਨੇ ਮੈਨੂੰ ਰਾਮਲੀਲਾ ਤੇ ਸੱਦਿਆ, ਨਾ ਹੀ ਮੈਂ ਗਿਆ। ਮੈਂ ਮਨ ਬਣਾਇਆ ਸੀ ਵੀ ਰਾਮਲੀਲਾ ਦੀ ਫਾਈਨੈਂਸ਼ੀਅਲ ਹੈਲਪ ਲਊਂਗਾ, ਲੇਕਿਨ ਜਦੋਂ ਉਹਨਾਂ ਨੇ ਫਾਈਨੈਂਸ਼ੀਅਲ ਹੈਲਪ ਮੇਰੀ ਵਾਪਸ ਕਰਤੀ, ਮੇਰੇ ਮਨ ਨੂੰ ਬੜਾ ਹਰਟ ਹੋਇਆ ਕਿ ਮੈਂ 20-22 ਸਾਲ ਦਾ ਪ੍ਰਧਾਨ, ਕਮਾਲ ਦੀ ਗੱਲ, ਉਹੀ ਪ੍ਰਧਾਨ ਨੂੰ ਇਹ ਮੈਂਬਰ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਜੀ, ਤੁਹਾਡੇ ਬਗੈਰ ਰਾਮਲੀਲਾ ਵਧੀਆ ਨਹੀਂ ਹੁੰਦੀ, ਤੁਸੀਂ ਜਦੋਂ ਦੇ ਆਏ ਆ ਦੁਸਹਿਰਾ ਦਾ ਰੂਪ ਲੈ ਲਿਆ ਰਾਮਲੀਲਾ ਨੇ। ਮੈਨੂੰ ਇਹ ਗੱਲ ਬੜੀ ਹਰਟ ਜਿਹੀ ਹੋਈ, ਜਿਸ ਕਰਕੇ ਮੈਂ ਸੋਚਿਆ ਪ੍ਰਭੂ ਰਾਮ ਦੀ ਭਗਤੀ ਰਾਮਲੀਲਾ ਕਰਾਉਣ ਦੇ ਨਾਲ ਹੀ ਨਹੀਂ, ਘਰ 'ਚ ਰਾਮਚਰਿਤ ਮਾਨਸ ਪੜ੍ਹ ਕੇ ਵੀ ਹੋ ਸਕਦੀ ਹੈ। ਤੇ ਇਸ ਕਰਕੇ ਮੈਂ ਫੈਸਲਾ ਲਿੱਤਾ ਵੀ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਤੇ ਮੈਂ ਅਗਲੇ ਸਾਲ ਫਿਰ ਉਸੇ ਤਰ੍ਹਾਂ ਰਾਮਲੀਲਾ ਨੂੰ ਸਹਿਯੋਗ ਦਊਂਗਾ। ਐਤਕੀ ਮੈਂ ਜਿਹੜੇ ਫਾਈਨੈਂਸ਼ੀਅਲੀ ਸਹਿਯੋਗ ਸੀ, ਜਿਹੜੇ ਮੈਨੂੰ ਪੈਸੇ ਮੋੜ ਕੇ ਗਏ ਸੀ, ਉਹ ਮੈਂ ਸ਼ਹਿਰ ਦੀ ਦੂਸਰੀ ਰਾਮਲੀਲਾ ਧਰਮ ਕਮੇਟੀ ਨੂੰ ਦੇ ਚੁੱਕਾ ਹੋਇਆ ਤੇ ਕੁਛ ਮੈਂ ਜਿਹੜੇ ਪੈਸੇ ਬਚੇ ਸੀ, ਉਹ ਗਰੀਬ ਪਰਿਵਾਰ ਨੂੰ ਦੇ ਚੁੱਕਾ ਹੋਇਆ।
ਮੱਲਨ ਸਾਹਿਬ, ਤੁਹਾਡੀ ਗੈਰ ਹਾਜ਼ਰੀ 'ਚ ਅਕਸਰ ਉਹ ਕਹਿ ਰਹੇ ਨੇ ਕਿ ਜਦੋਂ ਵੀ ਕੋਈ ਆ ਕੇ ਪੁੱਛਦਾ ਕਿ ਪ੍ਰਧਾਨ ਜੀ ਮੱਲਨ ਸਾਹਿਬ ਕਿੱਥੇ ਨੇ, ਮਿਸ਼ਰਾ ਜੀ ਕਿੱਥੇ ਨੇ, ਉਹ ਕਹਿੰਦੇ ਨੇ ਕਿ ਬਿਮਾਰ ਨੇ। ਜਦੋਂ ਅਸੀਂ ਪ੍ਰੈਸ ਨੇ ਗੱਲ ਕੀਤੀ ਤੇ ਤੁਹਾਡੇ ਦੋ ਤਿੰਨ ਬੰਦਿਆਂ ਨੇ ਕਿਹਾ ਕਿ ਉਹਨਾਂ ਦੇ ਸਟੰਟ ਪਏ ਨੇ, ਜਦ ਕਿ ਸਟੰਟ ਤੁਹਾਡੇ ਕਾਫੀ ਸਾਲ ਪਹਿਲਾਂ ਪਏ ਹੋਏ ਨੇ। ਇਸ ਬਾਰੇ ਤੁਸੀਂ ਕੀ ਉਹਨਾਂ ਨੂੰ ਅਪੀਲ ਕਰੋਗੇ?
ਮੇਰੇ ਸਰ, ਮੈਨੂੰ ਆਪ ਇਹ ਬਹੁਤ ਮਹਿਸੂਸ ਹੋਇਆ, ਕਿਉਂਕਿ ਉਹਨਾਂ ਦੀ ਰਾਮਲੀਲਾ ਦੀ ਜਿਹੜੀ ਝੰਡੇ ਦੀ ਰਸਮ ਸੀ ਨਾ, ਉਹ ਉਹਨਾਂ ਨੇ ਲਾਈਵ ਹਾਰਦਿਕ ਚੈਨਲ ਕੋਈ PB09 ਬਣਾਇਆ, ਉਹ 'ਚ ਆਈ। ਜਦੋਂ ਮੈਂ ਉਹ 'ਚ ਦੇਖਿਆ, ਉਹਨਾਂ ਨੇ ਆਖਰ ਜਿਹੜਾ ਵੀ ਚੀਫ ਗੈਸਟ ਆਂਦਾ, ਚੀਫ ਗੈਸਟ ਪੁੱਛਦਾ ਤਾਂ ਹੈ ਨਾ, ਕਿਉਂਕਿ ਮਿਸ਼ਰਾ ਸਾਹਿਬ ਜਿਹੜੇ ਆ, ਉਹ 1994 ਦੇ ਡਾਇਰੈਕਟਰ ਆ, ਮੈਂ 2004 ਦਾ ਪ੍ਰਧਾਨ ਆ। ਉਹ ਆਖਰ ਤਾਂ ਆਣ ਕੇ ਪੁੱਛਦੇ ਹੀ ਹੋਣਗੇ ਨਾ, ਪ੍ਰਧਾਨ ਸ਼ਾਮ ਸੁੰਦਰ ਮੱਲਨ ਤੇ ਤੁਹਾਡੇ ਮਿਸ਼ਰਾ ਸਾਹਿਬ ਡਾਇਰੈਕਟਰ ਨਹੀਂ ਦਿਖਦੇ? ਉਹ ਉਹਨਾਂ ਨੂੰ ਕਹਿ ਦਿੱਤਾ ਗਿਆ ਹੋਊਗਾ ਵੀ ਬਿਮਾਰ ਆ, ਤੇ ਉਹ ਸਟੇਜ ਦੇ ਉੱਤੇ ਜਦੋਂ ਉਹਨਾਂ ਨੂੰ ਬਿਮਾਰ ਕਿਹਾ ਗਿਆ, ਉਹਨਾਂ ਨੇ ਸਟੇਜ ਦੇ ਉੱਤੇ ਸਗੋਂ ਬੋਲਿਆ। ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਪ੍ਰਧਾਨ ਸ਼ਾਮ ਸੁੰਦਰ ਮੱਲਨ ਤੇ ਡਾਇਰੈਕਟਰ ਮਿਸ਼ਰਾ ਸਾਹਿਬ ਬਿਮਾਰ ਆ, ਜਦ ਕਿ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ। ਮੈਂ ਬਿਮਾਰ ਸੀ, ਹੁਣ ਨਹੀਂ ਮੈਂ ਬਿਮਾਰ ਹੈ, ਲੇਕਿਨ ਫਿਰ ਵੀ ਮੈਂ ਕਮੇਟੀ ਨੂੰ ਪਹਿਲਾਂ ਹੀ ਕਹਿ ਚੁੱਕਾ ਮੈਂ ਤੁਹਾਡੀ ਫਾਈਨੈਂਸ਼ੀਅਲੀ ਹੈਲਪ ਕਰਨੀ ਆ। ਲੇਕਿਨ ਮਿਸ਼ਰਾ ਸਾਹਿਬ ਦੇ ਸਟੰਟ ਪਏ ਨੂੰ ਤਾਂ 6 ਸਾਲ ਹੋ ਚੁੱਕੇ ਹੋਏ ਆ। ਮੈਨੂੰ ਇਹ ਸਮਝ ਨਹੀਂ ਆਈ। ਔਰ ਮੈਨੂੰ ਇਹ ਵੀ ਪਤਾ ਲੱਗਾ, ਜਦੋਂ ਕੋਈ ਰਾਮ ਭਗਤਾਂ ਦੇ ਕੋਲੋਂ ਉਗਰਾਹੀ ਲੈਣ ਜਾਂਦੇ ਆ, ਤਾਂ ਵਿੱਤੀ ਸਹਿਯੋਗ ਲੈਣ ਜਾਂਦੇ, ਉੱਥੇ ਵੀ ਕਈ ਜਾਣੇ ਉਹਨਾਂ ਨੂੰ ਪੁੱਛਦੇ, ਪ੍ਰਧਾਨ ਨਹੀਂ ਆਇਆ, ਅੱਗੇ ਤਾਂ ਪ੍ਰਧਾਨ ਪੈਸੇ ਲੈ ਕੇ ਜਾਂਦਾ। ਲੇਕਿਨ ਉਹ ਇਹੀ ਕਹਿੰਦੇ ਆ ਵੀ ਪ੍ਰਧਾਨ ਐਤਕੀ ਠੀਕ ਨਹੀਂ, ਜਦ ਕਿ ਮੈਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਬਿਲਕੁਲ ਫਿੱਟ ਹਾਂ। ਮੈਂ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਬਾਰੇ ਇਦਾਂ ਦਾ ਪ੍ਰਚਾਰ ਨਾ ਕਰੋ। ਮੈਂ ਬਿਲਕੁਲ ਠੀਕ ਹਾਂ, ਮੈਂ ਫਿੱਟ ਹਾਂ। ਮੈਂ ਜਦੋਂ ਜੀ ਕਰੂਗਾ, ਮੇਰੀ ਵੀ ਰਾਮਲੀਲਾ ਉੱਦਾਂ ਦੀ ਹੋਈ ਆ ਜਿੱਦਾਂ ਦੀ 20 ਸਾਲ ਪਹਿਲਾਂ ਸੀ। ਮੈਂ ਹੁਣ ਵੀ ਸਹਿਯੋਗ ਦੇਣ ਆਊਂਗਾ, ਲੇਕਿਨ ਐਤਕੀ ਮੈਂ ਜ਼ਰੂਰ ਰਾਮਲੀਲਾ ਤੋਂ ਪਿੱਛੇ ਹਟ ਕੇ ਜੋ ਵੀ ਸਹਿਯੋਗ ਆ ਉਹ ਦਊਂਗਾ।
ਨਹੀਂ, ਇਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਇੱਦਾਂ ਬਾਹਰ ਕਰ ਦਿੱਤਾ, ਇਹਦਾ ਮੁੱਖ ਕਾਰਨ ਕੀ ਹੈ? ਇਹ ਇੱਕ ਪ੍ਰੈਸਟੀਜ ਇਸ਼ੂ ਬਣਾਇਆ ਗਿਆ ਕਿ ਇਹਨਾਂ ਤੁਹਾਨੂੰ ਬਾਹਰ ਕੱਢਣ ਲਈ? ਜਿਸ ਤਰ੍ਹਾਂ ਦੇਖਿਆ ਕਿ ਇੱਥੇ ਸ਼ਹਿਰ ਇੱਕ ਕਪੂਰਥਲਾ ਸ਼ਹਿਰ ਰਾਜੇ ਮਹਾਰਾਜਿਆਂ ਦਾ ਸ਼ਹਿਰ ਆ ਔਰ ਸਾਰੇ ਆੜ੍ਹਤੀ ਯੋਗ ਸ਼ੈਲਰ ਤੁਹਾਡੇ ਵਾਕਫ ਆ। ਜੇ ਇਹਨਾਂ ਨੂੰ ਕੋਈ 1100 ਦੀ ਪਰਚੀ ਕਟਾਉਂਦਾ ਸੀ, ਤੁਹਾਨੂੰ 5100 ਦੀ ਕਟਾਉਂਦਾ ਸੀ, ਤੁਸੀਂ ਇਹਦੇ ਬਾਰੇ ਨਹੀਂ ਕਿਹਾ ਕਿ ਜਿਹੜਾ ਮੈਂ 50,000 ਆਪਣੇ ਫਾਈਨੈਂਸ਼ੀਅਲੀ ਵਿੱਚੋਂ ਮਦਦ ਕਰਾਂਗਾ? ਤੁਸੀਂ ਤਾਂ ਇਹਨਾਂ ਨੂੰ ਕੁਛ ਰੁਪਈਏ ਹੋਰ ਵੀ ਇਕੱਠੇ ਕਰਕੇ ਫਿਰ 50,000 ਤੁਹਾਨੂੰ ਕਿਉਂ ਮੋੜ ਕੇ ਗਿਆ? ਪਿਛਲਾ ਵੀ ਮੁਨਾਫਾ ਮੋੜ ਕੇ ਜਾਂਦੇ।
ਮੈਂ ਸਰ ਇਹ ਤਾਂ ਤੁਹਾਨੂੰ ਕਿਹਾ, ਮੈਨੂੰ ਹਰਟ ਹੀ ਜ਼ਿਆਦਾ ਹੋਇਆ ਕਿਉਂਕਿ ਸਾਡੀ ਰਾਮਲੀਲਾ ਤੇ 4-5 ਲੱਖ ਰੁਪਇਆ ਲੱਗਦਾ, ਜਿਸ 'ਚ ਪ੍ਰਧਾਨ ਨਾਤੇ ਮੇਰੀ ਜ਼ਿੰਮੇਵਾਰੀ 1.5 ਲੱਖ ਰੁਪਇਆ ਦੇਣ ਦੀ ਹੁੰਦੀ ਹੈ। ਐਤਕੀ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਲੱਖ ਰੁਪਇਆ ਹੀ ਇਕੱਠਾ ਕਰਕੇ ਦਊਂਗਾ ਕਿਉਂਕਿ ਮੈਂ ਸਰੀਰਕ ਇੰਨਾ ਜ਼ਿਆਦਾ ਠੀਕ ਨਹੀਂ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜੀ ਸ਼ਸ਼ੀਕਾਂਤ ਮਿਸ਼ਰਾ ਹੈ।
ਮਿਸ਼ਰਾ ਜੀ, ਮਸਜਿਦ ਚੌਂਕ ਵਿਖੇ ਕੱਲ੍ਹ ਰਾਮਲੀਲਾ ਸ਼ੁਰੂ ਹੋਈ, ਪਹਿਲੀ ਨਾਈਟ ਸੀਗੀ, ਤੁਹਾਡੀ ਗੈਰ ਹਾਜ਼ਰੀ ਸੀ ਤੇ ਜਿਹੜੇ ਕਾਫੀ ਲੋਕ ਮੁੱਖ ਮਹਿਮਾਨ ਆਏ ਤੇ ਉਹਨਾਂ ਨੇ ਪੁੱਛਿਆ ਮਿਸ਼ਰਾ ਜੀ ਕਿੱਥੇ ਨੇ? ਕੋਈ ਕਹਿ ਰਿਹਾ ਮਿਸ਼ਰਾ ਜੀ ਬਿਮਾਰ ਨੇ, ਕੋਈ ਕਹਿ ਰਿਹਾ ਮਿਸ਼ਰਾ ਜੀ ਸਟੰਟ ਪਏ ਨੇ। ਸੱਚਾਈ ਕੀ ਹੈ?
ਨਹੀਂ, ਸਟੰਟ ਵਾਲੀ ਜਿਹੜੀ ਗੱਲ ਕੀਤੀ ਉਹਨਾਂ ਨੇ, ਸਟੰਟ ਤੇ ਦੇਖੋ ਜੀ 2019 ਚ ਮੈਨੂੰ ਸਟੰਟ ਪਏ ਸੀਗੇ, ਲੇਕਿਨ ਉਹ ਵੀ ਫਿੱਟ ਸੀਗਾ ਮੈਂ, ਲੇਕਿਨ ਕੁਝ ਡਾਕਟਰਾਂ ਦੀ ਲਾਪਰਵਾਹੀ ਜਾਂ ਜੋ ਵੀ ਹੈਗਾ, ਇਸ ਤਰੀਕੇ ਨਾਲ ਸਟੰਟ ਮੈਨੂੰ ਪੈ ਗਿਆ। ਲੇਕਿਨ ਮੈਂ 2019 ਚ ਵੀ ਰਾਮਲੀਲਾ ਕੀਤੀ ਹੈ ਜੀ। ਡਾਇਰੈਕਟਰ ਮੈਂ ਜਦ ਵੀ ਬਣਿਆ ਰਿਹਾ, ਸਟੇਜ ਸੈਕਟਰੀ ਵੀ ਬਣਿਆ ਰਿਹਾ ਆਪਣੀ ਸਟੇਜ ਦਾ, ਤੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਹ ਕਿਉਂ ਇਸ ਚੀਜ਼ ਨੂੰ ਇਗਨੋਰ
94 ਤੋਂ ਟਿਲ 2024 ਤੱਕ ਰਾਮਲੀਲਾ ਤੋਂ 30 ਸਾਲ ਸੇਵਾ ਨਿਭਾਈ ਆ। ਇਸ ਸਾਲ ਕੀ ਗੱਲ ਹੋਈ? ਕੋਈ ਸਿਆਸੀਕਰਨ ਤਾਂ ਨਹੀਂ ਹੋ ਗਿਆ ਤੁਹਾਡੀ ਸਭਾ ਦਾ ਕਿ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ?
ਮੈਂ ਇਹਦੇ ਬਾਰੇ ਖੈਰ ਕੁਝ ਹੋਰ ਨਹੀਂ ਕਹਿਣਾ ਚਾਹੁੰਦਾ, ਲੇਕਿਨ ਇਹ ਜ਼ਰੂਰ ਮਹਿਸੂਸ ਕਰਦਾ ਇੱਕ ਡਾਇਰੈਕਟਰ ਹੋਣ ਦੇ ਨਾਤੇ ਵੀ ਮੇਰੇ ਤੋਂ ਬਿਨਾਂ ਪੁੱਛੇ ਰਾਮਲੀਲਾ ਦੀ ਰਿਹਰਸਲ ਸ਼ੁਰੂ ਕਰਾਈ ਗਈ। ਡਾਇਰੈਕਟਰ ਨੂੰ ਇੱਕ ਵਾਰ ਵੀ ਇਹ ਨਹੀਂ ਪੁੱਛਿਆ ਗਿਆ ਵੀ ਤੁਸੀਂ ਰਾਮਲੀਲਾ ਦੀ ਰਿਹਰਸਲ ਸ਼ੁਰੂ ਕਿਉਂ ਨਹੀਂ ਕਰਾ ਰਹੇ ਹੋ। ਔਰ ਇਸੇ ਤਰੀਕੇ ਨਾਲ ਮੈਨੂੰ ਹਰ ਸਾਲ ਇਗਨੋਰ ਕੀਤਾ ਜਾ ਰਿਹਾ ਸੀ, ਜਿਹੜਾ ਮੈਂ ਮਹਿਸੂਸ ਕਰਦਾ ਸੀ, ਮੈਨੂੰ ਹਰਟ ਹੁੰਦਾ ਸੀਗਾ, ਤੇ ਮੈਂ ਇਸ ਕਰਕੇ ਮੈਂ ਸਾਇਲੈਂਟ ਹੋ ਗਿਆ। ਮੈਂ ਕਿਹਾ ਚਲੋ ਜੋ ਕਰਦੇ ਨੇ ਕਰਨ ਦੇ।
ਹੁਣ ਉੱਥੇ ਕੌਣ ਨਿਭਾ ਰਿਹਾ ਡਾਇਰੈਕਟਰ ਦੀ ਭੂਮਿਕਾ?
ਮੇਰੇ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਵੀ ਉੱਥੇ ਡਾਇਰੈਕਟਰ ਦੀ ਕੌਣ ਭੂਮਿਕਾ ਨਿਭਾ ਰਿਹਾ ਜੀ।
ਪਰ ਇਹ ਗਲਤ ਅਫਵਾਹਾਂ ਕਿਉਂ ਤੁਹਾਡੇ ਜਿਹੜੇ ਕਿ ਚੇਅਰਮੈਨ ਦੇ ਰਹੇ ਆ ਕਿ ਜਿੰਨੇ ਕਿ ਰਾਮਲੀਲਾ ਦੇ ਸੱਜਣ ਆ ਕਿ ਉਹ ਕਹਿੰਦਾ ਉਹ ਬਿਮਾਰ ਆ, ਮੱਲਨ ਸਾਹਿਬ ਜਿਹੜੇ ਕਿ ਤੁਹਾਡੇ ਪ੍ਰਧਾਨ ਆ, ਤੁਸੀਂ ਇੱਕ ਡਾਇਰੈਕਟਰ ਹੋ, ਜਿੱਦਾਂ ਕਿਸਾਨਾਂ ਨੂੰ ਇੱਕ ਅੰਨਦਾਤਾ ਮੰਨਿਆ ਜਾਂਦਾ ਵਾ, ਕਿ ਤੁਹਾਨੂੰ ਇੱਕ ਡਾਇਰੈਕਟਰ ਨੂੰ ਪੂਰਾ ਇੱਕ ਖਾਲੀ ਕਿਤਾਬ ਵਾਂਗਰ ਸਭ ਕੁਝ ਜਿਹੜਾ ਕਿ ਯਾਦ ਰਹਿੰਦਾ ਵਾ, ਉਹ ਤੁਹਾਨੂੰ ਹੀ ਕਿਉਂ ਮੁੱਦਾ ਬਣਾ ਕੇ, ਇਹਦੇ ਵਿੱਚ ਕੋਈ ਪ੍ਰੈਸਟੀਜ ਇਸ਼ੂ ਜਾਂ ਕਿਸੇ ਦਾ ਸਿਆਸੀ ਲੀਡਰ ਦਾ ਦਬਾਅ ਹੈਗਾ ਜਿਹੜਾ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਬਾਹਰ?
ਦੇਖੋ ਜੀ, ਪ੍ਰਮਾਤਮਾ ਭਗਵਾਨ ਸ਼੍ਰੀ ਰਾਮਲੀਲਾ ਦੀ ਜਿਹੜੀ ਇਹ ਗੱਲ ਹੈਗੀ ਵੀ ਅਸੀਂ ਪ੍ਰਮਾਤਮਾ ਦੇ ਪ੍ਰਤੀ ਕਿਸੇ ਤੇ ਕੋਈ ਐਲੀਗੇਸ਼ਨ ਨਹੀਂ ਲਗਾਉਣਾ ਚਾਹੁੰਦੇ, ਲੇਕਿਨ ਇੰਨਾ ਜ਼ਰੂਰ ਅਸੀਂ ਮਹਿਸੂਸ ਕਰਦੇ ਹਾਂ ਵੀ ਸ਼ਾਮ ਸੁੰਦਰ ਮੱਲਨ ਜੀ ਨੇ ਇੱਕ ਪ੍ਰਸਤਾਵ ਰੱਖਿਆ ਸੀਗਾ। ਉਹ ਪ੍ਰਸਤਾਵ ਕੋਈ ਮਾੜਾ ਨਹੀਂ ਸੀਗਾ। ਮੈਂ ਇਨਸਾਨੀ ਤੌਰ ਤੇ ਜ਼ਰੂਰ ਕਹੂੰਗਾ ਵੀ ਇਹੋ ਜਿਹੇ ਪ੍ਰਸਤਾਵ ਦਿੱਤੇ, ਚਲੋ ਬੈਠ ਕੇ ਆਪਸ ਵਿੱਚ ਕੋਈ ਕੰਪਰੋਮਾਈਜ਼ ਕੀਤਾ ਜਾ ਸਕਦਾ ਸੀਗਾ, ਥੋੜ੍ਹਾ ਬਹੁਤ ਅਸੀਂ ਫੰਡ ਉੱਧਰ ਵੀ ਦੇ ਸਕਦੇ ਸੀਗੇ, ਅੱਗੇ ਵੀ ਗੱਲ ਕਰਕੇ ਰਾਮਲੀਲਾ ਵੀ ਕੀਤੀ ਜਾ ਸਕਦੀ ਸੀ, ਯਦਿ ਇਨਸਾਨੀ ਤੌਰ ਤੇ ਦੇਖਿਆ ਜਾਏ ਤੇ। ਲੇਕਿਨ ਅਸੀਂ ਇੱਕ ਪਾਰਟੀ ਬਣਾ ਕਰਕੇ ਕਿਸੇ ਤਰੀਕੇ ਨਾਲ ਮੈਂ ਮਹਿਸੂਸ ਕੀਤਾ ਵੀ ਇਗਨੋਰ ਕੀਤਾ ਗਿਆ ਇਸ ਚੀਜ਼ ਨੂੰ। ਔਰ ਮੈਨੂੰ ਖਾਸ ਕਰਕੇ ਇਸ ਗੱਲ ਦਾ ਹੀ ਦੁੱਖ ਸੀਗਾ, ਕਿਉਂਕਿ ਮੈਂ 2004 ਦੇ ਵਿੱਚ 2 ਸਾਲ ਮੈਂ ਰਾਮਲੀਲਾ ਨਹੀਂ ਕੀਤੀ। 2004 'ਚ ਸ਼੍ਰੀ ਸ਼ਾਮ ਸੁੰਦਰ ਮੱਲਨ ਜੀ ਜਿਹੜੇ ਹਨ ਪ੍ਰਧਾਨ ਸ਼੍ਰੀ ਰਾਮਲੀਲਾ ਧਰਮ ਕਮੇਟੀ, ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਔਰ ਇਹਨਾਂ ਦੇ ਬੁਲਾਉਣ ਤੋਂ ਬਾਅਦ ਸਾਡੀ ਇੱਕ ਪ੍ਰੋਮਿਸ ਹੋਈ ਸੀ ਕਿ ਆਪਾਂ ਦੁਸਹਿਰਾ ਮਨਾਇਆ ਕਰੀਏ ਇੱਥੇ। ਔਰ ਉਸ ਸਾਲ ਤੋਂ ਅਸੀਂ ਅਗਲੇ ਸਾਲ 2005 ਤੋਂ ਅਸੀਂ ਦੁਸਹਿਰਾ ਮਨਾਉਣਾ ਸ਼ੁਰੂ ਕੀਤਾ, ਜੋ ਅੱਜ ਸ਼੍ਰੀ ਰਾਮਲੀਲਾ ਧਰਮ ਕਮੇਟੀ ਦਾ ਦੁਸਹਿਰਾ ਆਪਣੇ ਆਪ ਨੂੰ ਕਹਿੰਦਾ ਹੈ। ਇਹਦੇ ਬਾਰੇ ਮੈਂ ਕੁਝ ਹੋਰ ਨਹੀਂ ਕੁਝ ਕਹਿ ਸਕਾਂਗਾ।
ਜਿਸ ਤਰ੍ਹਾਂ ਦੇਖਿਆ ਜਾਵੇ ਕਿ ਹੜ੍ਹ ਪੀੜਤ ਆ, ਹਰੇਕ ਧਾਰਮਿਕ ਸੰਸਥਾਵਾਂ, ਹਰੇਕ ਲੀਡਰ ਆਪਣੀ ਜੇਬ ਦੇ ਵਿੱਚ ਉੱਥੇ ਪੈਸੇ ਦਿੰਦੇ। ਇਹਨਾਂ ਦੇ ਕਹਿਣ ਦਾ ਮਤਲਬ ਕਿ ਰਾਮਲੀਲਾ ਨਾ ਕਰਵਾਓ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ। ਜੇ ਇੱਕ ਸਾਲ ਤੁਹਾਡੀ ਰਾਮਲੀਲਾ ਨਹੀਂ ਚੱਲਦੀ, ਕਿ ਇਹ ਜਿਹੜੇ ਕਿ ਤੁਹਾਡੇ ਪਾਤਰ ਆ, ਜੋ ਵੀ ਤੁਹਾਡੇ ਚੇਅਰਮੈਨ, ਇਹਨਾਂ ਦੇ ਦਿਮਾਗ 'ਚ ਇਹ ਹੈ ਕਿ ਸਾਡੀ ਉਹਨਾਂ ਨਾਲ ਬੁੱਕਤ ਘਟ ਜਾਊਗੀ ਕਿ ਰਾਮਲੀਲਾ ਨਾ ਕਰਾਉਣ ਦੇ ਨਾਲ?
ਨਹੀਂ, ਨਹੀਂ, ਮੈਂ ਇਹ ਚੀਜ਼ ਨਹੀਂ ਕਹਾਂਗਾ। ਦੇਖੋ, ਇਹ ਸੋਚ ਨਹੀਂ ਹੋਣੀ ਚਾਹੀਦੀ, ਇਹਦੇ ਨਾਲ ਬੁੱਕਤ ਨਹੀਂ ਘਟਦੀ, ਬਲਕਿ ਇਨਸਾਨੀ ਤੌਰ ਤੇ ਬਾਕੀ ਲੋਕਾਂ ਨੂੰ ਯਦਿ ਪਤਾ ਲੱਗਦਾ ਵੀ ਸ਼੍ਰੀ ਰਾਮਲੀਲਾ ਧਰਮ ਕਮੇਟੀ ਮਸੀਹ ਚੌਕ ਕਪੂਰਥਲਾ ਲੋਕਾਂ ਦੀ ਭਲਾਈ ਲਈ ਵੀ ਕੰਮ ਕਰਦੇ ਨੇ, ਨਾ ਕਿ ਸਿਰਫ ਇੱਕ ਰਾਮਲੀਲਾ ਕਰਦੇ ਨੇ। ਅੱਜ ਪੰਜਾਬ 'ਚ ਆਈ ਹੋਈ ਆਪਦਾ ਨੂੰ ਧਿਆਨ 'ਚ ਰੱਖ ਕੇ ਇਹਨਾਂ ਨੇ ਜਿਹੜਾ ਕਦਮ ਚੱਕਿਆ ਹੈਗਾ, ਮੈਂ ਸਮਝਦਾ ਕਿ ਜਿਹੜੀ ਪਾਰਟੀਆਂ ਸਾਨੂੰ ਇੱਕ ਚੰਦੇ ਦੇ ਰੂਪ ਵਿੱਚ ਕੋਈ ਫੰਡ ਦਿੰਦੀ ਸੀ, ਸ਼ਾਇਦ ਉਹ ਅੱਗੇ ਤੋਂ ਇਸ ਤੋਂ ਵੱਧ ਕੇ ਦਿੰਦੀਆਂ। ਇਹ ਮੇਰੀ ਸੋਚ ਆਪਣੀ ਹੈਗੀ। ਮੈਂ ਸਮਝਦਾ ਯਦਿ ਇਹ ਕਾਰਜ ਕੀਤਾ ਗਿਆ ਹੁੰਦਾ ਤਾਂ।
ਇੱਕ ਪੁਰਾਣਾ ਜਿਹੜਾ ਕਿ ਬੰਦਾ, ਤੁਸੀਂ ਜਿੱਦਾਂ ਡਾਇਰੈਕਟਰ ਹੋ, ਇੱਕ ਦੇਖੋ ਪੁਰਾਣਾ ਪੌਦਾ ਵੀ ਉਹਨੂੰ ਉਖਾੜਨਾ ਬਹੁਤ ਔਖਾ। ਉਹ ਤੁਹਾਨੂੰ ਕਿਉਂ ਉਖਾੜਿਆ ਗਿਆ? ਸਿਰਫ ਇੱਕ ਤੁਸੀਂ ਸੁਜੈਸ਼ਨ ਦੇਣ ਕਰਕੇ ਕਿ ਅਸੀਂ ਹੜ੍ਹ ਪੀੜਤ ਮਦਦ ਕਰਾਂਗੇ, ਜਦ ਕਿ ਪ੍ਰਭੂ ਜਿਹੜੇ ਰਾਮ ਆ, ਕੋਈ ਵੀ ਆਪਣੇ ਸੰਤ ਮਹਾਤਮਾ, ਉਹ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ। ਇੱਕ ਸਾਲ ਨਾ ਵੀ ਮੈਂ ਸਤਸੰਗ ਜਾਂ ਕੋਈ ਇੱਕ ਸਾਲ ਜਾਂ ਮਹੀਨੇ 'ਚ ਕੋਈ ਨਾ ਵੀ ਮੈਂ ਸਤਸੰਗ ਕੋਈ ਕੁਝ ਕਰੂੰਗਾ ਕਿ ਮੈਨੂੰ ਕੋਈ ਫਰਕ ਨਹੀਂ ਪੈ ਚੱਲਾ।
ਨਹੀਂ, ਉਖਾੜਨ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਉਖਾੜਨ ਲਈ ਕੋਈ ਗੱਲ ਨਹੀਂ, ਮੈਂ ਇਦਾਂ ਦੀ ਕਰੂੰਗਾ ਵੀ ਉਖਾੜਨ ਲਈ ਕੋਈ ਗੱਲ ਨਹੀਂ, ਲੇਕਿਨ ਮੈਂ ਮਹਿਸੂਸ ਕਰ ਰਿਹਾ ਸੀ ਕੁਛ ਇੱਕ ਟਾਈਮ ਤੋਂ, ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਕਹਿੰਦੇ ਨੇ ਕਿ ਯੂਜ਼ ਥਰੋ ਵਾਲੀ ਗੱਲ ਮੇਰੇ ਨਾਲ ਹੋ ਰਹੀ ਸੀਗੀ ਵੀ ਇੱਕ ਸ਼ਾਮ ਸੁੰਦਰ ਮੱਲਨ ਹੀ ਸਟੇਜ ਤੇ ਮੈਨੂੰ ਡਾਇਰੈਕਟਰ ਦੀ ਸੰਗਿਆ ਨਾਲ ਪ੍ਰਪੋਜ਼ ਕਰਦੇ ਹੁੰਦੇ ਸੀਗੇ, ਲੇਕਿਨ ਮੈਂ ਦੇਖਿਆ ਮੈਂ ਅਜੇ ਇੱਕ ਸਟੇਜ ਸੈਕਟਰੀ ਬਣ ਕੇ ਰਹਿ ਗਿਆ ਸੀਗਾ, ਜਦ ਕਿ ਇਸ ਰਾਮਲੀਲਾ 'ਚ ਜਿਹੜੀ ਵੀ ਰਮਾਇਣ ਇਸ ਟਾਈਮ ਹੋ ਰਹੀ ਹੈ, ਉਹ ਰਮਾਇਣ ਤਕਰੀਬਨ ਮੇਰੇ ਹੱਥਾਂ ਨਾਲ ਲਿਖੀ ਹੋਈ ਹੈ। ਕਈ ਰਮਾਇਣਾਂ ਨੂੰ ਮਿਲਾ ਕੇ ਆਪਸ 'ਚ ਮੈਂ ਲਿਖੀ ਸੀਗੀ, ਜਿਹੜੀ ਅੱਜ ਇਹ ਕਰਦੇ ਪਏ ਨੇ। ਇਸ ਰਮਾਇਣ ਨੂੰ ਜਦ ਮੈਂ ਲੈ ਕੇ ਆਇਆ ਸੀਗਾ 1994 ਵਿੱਚ, ਤੇ ਮੈਨੂੰ ਇਹ ਕਿਹਾ ਸੀ ਕਿ ਮਿਸ਼ਰਾ ਜੀ, ਰਮਾਇਣ ਇੱਥੇ ਨਹੀਂ ਚੱਲਣੀ, ਲੇਕਿਨ ਅੱਜ ਇਸੀ ਰਮਾਇਣ ਨੂੰ ਲਾਈਕ ਕਰਦੇ ਪਏ ਔਰ ਸਾਡੀ ਰਾਮਲੀਲਾ ਧਰਮ ਕਮੇਟੀ ਮਸੀਹ ਚੌਕ ਕਪੂਰਥਲਾ ਦੀ ਰਾਮਲੀਲਾ ਸਾਡੇ ਕਪੂਰਥਲਾ ਸ਼ਹਿਰ ਦੇ ਵਿੱਚ ਨੰਬਰ 1 ਤੇ ਮੰਨੀ ਜਾਂਦੀ ਹੈਗੀ। ਇੰਨਾ ਮੈਂ ਲੋਕਾਂ ਦੇ ਮੂੰਹੋਂ ਸੁਣਦਾ। ਦੂਜੀ ਗੱਲ, ਤੁਸੀਂ ਇਹ ਕਹਿ ਰਹੇ ਹੋ ਵੀ ਸੇਵਾ ਕਰਨ ਵਾਲੀ ਗੱਲ, ਵੀ ਦੇਖੋ, ਮਾਨਵ ਸੇਵਾ ਤੋਂ ਵੱਡਾ ਤੇ ਕੁਝ ਵੀ ਨਹੀਂ ਹੈਗਾ। ਔਰ ਮਾਨਵ ਸੇਵਾ ਲਈ ਯਦਿ ਪ੍ਰਧਾਨ ਸ਼ਾਮ ਸੁੰਦਰ ਮੱਲਨ ਨੇ ਕਦਮ ਉਠਾਇਆ ਸੀਗਾ ਤੇ ਮਾਨਵ ਸੇਵਾ ਦੇ ਨਾਤੇ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਜਾਂ ਤਾਂ ਆਪਾਂ ਇਸ ਵਾਰ ਇਹ ਕੰਮ ਕਰ ਲੈਂਦੇ ਹਾਂ ਤੇ ਹੋ ਸਕਦਾ ਆਪਾਂ ਰਾਮਲੀਲਾ ਅਗਲੀ ਵਾਰ ਹੋਰ ਵੀ ਜ਼ਿਆਦਾ ਫੰਡ
ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਜੀ, ਤੁਹਾਡੇ ਨਾਲ ਸਲਾਹ ਕਰ ਸਕਦੇ, ਜਿੱਦਾਂ ਦੀ ਰਾਮਲੀਲਾ ਚਲੋ ਬੰਦ ਨਾ ਕਰਦੇ, ਰਾਮਲੀਲਾ ਤੇ ਜਿੰਨੇ ਪੈਸੇ ਇਕੱਠੇ ਹੁੰਦੇ ਆ, ਥੋੜੇ ਉੱਥੇ ਲੱਗ ਜਾਂਦੇ, ਥੋੜੇ ਹੜ੍ਹ ਪੀੜਤਾਂ ਦੀ ਮਦਦ ਹੋ ਜਾਂਦੀ, ਕਿ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਧਿਆਨ ਦੇ ਵਿੱਚ ਨੇ, ਤੁਹਾਡੇ ਧਿਆਨ ਦੇ ਵਿੱਚ ਅਸੀਂ ਇਦਾਂ ਕਰੀ, ਇਦਾਂ ਸਲਾਹ ਹੋਈ?
ਨਹੀਂ, ਮੇਰੇ ਇਸ ਗੱਲ ਤੇ ਧਿਆਨ ਸੀਗਾ, ਜਦ ਕਿ ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਇੱਕ ਪਾਰਟਿਕੂਲਰ ਨਾਂ ਨਹੀਂ ਲਿਆਂਗਾ, ਲੇਕਿਨ ਮੈਂ ਕਿਸੇ ਇਹੋ ਜਿਹੇ ਪਦ ਦੇ ਉੱਤੇ ਬੈਠੇ ਹੋਏ ਬੰਦੇ ਨੂੰ ਮੈਂ ਇਸ ਗੱਲੋਂ ਜਵਾਬ ਦਿੱਤਾ ਸੀ। ਸਿਰਫ ਇਸੀ ਨਾਤੇ ਜਿਹੜਾ ਮਨ 'ਚ ਮੇਰੇ ਠੇਸ ਆਈ ਸੀ ਵੀ ਇੱਕ ਪ੍ਰਧਾਨ ਜਿਹੜਾ 2004 ਤੋਂ ਪ੍ਰਧਾਨਗੀ ਕਰਦਾ ਪਿਆ, 21 ਸਾਲ ਦਾ ਸਮਾਂ ਉਹਨੇ ਗੁਜ਼ਾਰਿਆ, ਜਦ ਉਸ ਪ੍ਰਧਾਨ ਦੀ ਕੋਈ ਬੁੱਕਤ ਨਹੀਂ ਮਹਿਸੂਸ ਕੀਤੀ ਗਈ, ਤੇ ਫਿਰ ਮੈਂ ਕੀ ਵੈਲਿਊ ਰੱਖਦਾ ਯਾਰ? ਮੈਂ ਜੇ ਡਾਇਰੈਕਟਰ ਹੋਣ ਦੇ ਨਾਤੇ ਮੈਂ ਸਮਝਿਆ ਕਿ ਸ਼ਾਇਦ ਮੈਂ ਸਟੇਜ ਤੇ ਇੱਕ ਬੁਲਾਰਾ ਹੀ ਹੋ ਗਿਆ। ਮੈਂ ਡਾਇਰੈਕਟਰੀ ਵਾਲੀ ਗੱਲ ਨਹੀਂ, ਮੈਂ ਉਸ ਪਰਮਾਤਮਾ, ਮੈਂ ਇੱਕ ਸਨਾਤਨ ਧਰਮ ਵਿੱਚ ਪੈਦਾ ਹੋਣ ਦੇ ਨਾਤੇ ਮੈਨੂੰ ਬੜਾ ਹਰਟ ਹੈਗਾ ਇਸ ਗੱਲ ਦਾ ਵੀ ਅੱਜ ਪਰਮਾਤਮਾ ਸ਼੍ਰੀ ਰਾਮ ਦੀ ਲੀਲਾ, ਜਿਹਨੂੰ ਅਸੀਂ ਬੜ੍ਹ ਚੜ੍ਹ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੰਦੇ ਸੀਗੇ, ਅੱਜ ਉਹ ਸੰਦੇਸ਼ ਕਿਸੇ ਦੂਸਰੀ ਦਿਸ਼ਾ ਨੂੰ ਮੁੜਨ ਦਾ ਹੈ।
ਅੰਤ ਵਿੱਚ ਤੁਹਾਨੂੰ ਅਸੀਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਆਪਸੀ ਭਾਈਚਾਰਾ ਸਭ ਨੂੰ ਬਣਿਆ ਰਵੇ, ਯੂਥ ਨੂੰ ਅੱਗੇ ਕੀਤਾ ਜਾਵੇ। ਟਾਈਮ ਦੇ ਅਨੁਸਾਰ ਬਣਦਾ ਯੂਥ ਦਾ ਫਰਜ਼ ਵੀ ਯੂਥ ਅੱਗੇ ਹੋ ਕਰਕੇ ਇਸ ਕਮਾਂਡ ਨੂੰ ਸੰਭਾਲੇ, ਲੇਕਿਨ ਇੱਕ ਤਰੀਕੇ ਨਾਲ ਸੰਭਾਲੇ, ਨਾ ਕਿ ਕਿਸੇ ਦੇ ਦਿਲ ਨੂੰ ਹੱਟ ਪਹੁੰਚਾ ਕੇ, ਕੋਈ ਦੁੱਖ ਦੇ ਕੇ ਆਪਾਂ ਇਸ ਚੀਜ਼ ਨੂੰ ਅੱਗੇ ਕਰੀਏ। ਬਸ ਮੈਂ ਇਹੀ ਸੰਦੇਸ਼ਾ ਦੇਣਾ।
Thank you sir.